ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ।
ਬਹੁਤ ਵਧੀਆ ਹੋ ਗਏ, ਅਸੀਂ ਵੀ ਬਹੁਤ ਜ਼ਿਆਦਾ ਵਧੀਆ ਹਾਂ।
ਮੈਂ ਗਲੇ 'ਚ ਮੈਂ ਥੋੜੀ ਖਿਚਖਿਚ ਹੋ ਰਹੀ ਹੈ, ਮੈਂ ਠੀਕ ਠੀਕ ਹੀ ਹਾਂ।
ਹਮ
ਹੁਣ ਆਏ ਆ ਜੀ ਅਸੀਂ, ਅੱਜ ਪੂਰਾ ਦਿਨ ਬਿਜ਼ੀ ਰਹੇ ਕਿਉਂਕਿ ਕੰਮ ਕਾਜ ਬਹੁਤ ਹੋਏ ਫਿਰਦੇ ਨੇ।
ਹਮ
ਕੱਲੀ ਵਲੋਗਿੰਗ ਸਾਰਿਆਂ ਨੂੰ ਪਤਾ ਹੈ, ਜਿਹੜੇ ਸਾਡੇ ਸਬਸਕ੍ਰਾਈਬਰ ਨੇ, ਆਪਾਂ ਕੱਲੀ ਵਲੋਗਿੰਗ ਨਹੀਂ ਕਰਦੇ।
ਹਮ
ਕੱਲੀ ਵਲੋਗਿੰਗ ਦੇ ਨਾਲ, ਮਤਲਬ ਵਲੋਗਿੰਗ ਤਾਂ ਆਪਾਂ ਹੁਣ ਸ਼ੁਰੂ ਕੀਤੀ ਹੈ ਡੇਢ ਦੋ ਸਾਲ ਪਹਿਲਾਂ, ਪਰ ਜਿਹੜੇ ਮੇਨ ਕੰਮ ਨੇ ਸਾਡੇ ਮਿਊਜ਼ਿਕ ਦੇ ਕੰਮ ਨੇ, ਸਾਡੇ ਹੋਰ ਕੰਮ ਨੇ, ਆਪਾਂ ਉਧਰ ਧਿਆਨ ਜ਼ਿਆਦਾ ਦਿੰਦੇ ਹਾਂ, ਕਿਉਂਕਿ ਵਲੋਗਿੰਗ ਨਾਲ ਸਾਡਾ ਜਿਵੇਂ ਕਹਿ ਸਕਦੇ ਹਾਂ ਇੱਕ ਪਿਆਰ ਬਣਿਆ ਹੋਇਆ ਜ਼ਰੂਰ, ਕਿਉਂਕਿ ਤੁਹਾਡੇ ਨਾਲ ਪਿਆਰ ਬਣ ਗਿਆ ਤੇ ਤਾਂ ਵਲੋਗਿੰਗ ਨਹੀਂ ਛੱਡ ਪਾਉਂਦੇ।
ਹਮ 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 ਹਮ
ਓਬਵੀਅਸਲੀ ਥੋੜਾ ਬਹੁਤਾ ਪੈਸਾ ਵੀ ਆ ਜਾਂਦਾ ਇਸ ਤੋਂ, ਇਹ ਨਹੀਂ ਕਹਿੰਦੇ ਕਿ ਨਹੀਂ ਆਉਂਦਾ,
ਹਮ ਹਮ ਸਾਈਡ ਇਨਕਮ ਆਉਂਦੀ ਆ ਹੁਣ।
ਸਾਈਡ ਇਨਕਮ ਵੀ ਆ ਜਾਂਦੀ ਹੈ, ਆਪਣੇ ਸ਼ੌਂਕ ਛੋਟੇ ਮੋਟੇ ਪੂਰੇ ਕਰ ਲੈਂਦੇ ਆ ਇਸ ਤੋਂ।
ਹਮ ਕਰ ਲੈਂਦੇ ਆ।
ਇਹ ਨਹੀਂ ਕਿ ਬਹੁਤ ਹੀ ਜ਼ਿਆਦਾ ਇਨਕਮ ਆ ਜਾਂਦੀ ਕਿ ਅਸੀਂ ਸਿਰਫ ਵਲੋਗਿੰਗ ਦੇ ਸਿਰ ਤੇ ਹੀ ਹੈਗੇ ਆ, ਹੋਰ ਕੰਮ ਵੀ ਸਾਨੂੰ ਕਰਨੇ ਪੈਂਦੇ ਨੇ, ਘਰ ਚਲਾਉਣੇ ਪੈਂਦੇ ਨੇ, ਹਨਾ।
ਹਮ ਸਹੀ ਗੱਲ।
ਸੋ ਅੱਜ ਆਏ ਆ ਜੀ ਅਸੀਂ ਵੀ ਆਰ ਪੰਜਾਬ ਮੋਲ, ਇੱਥੋਂ ਕੁਝ ਸਮਾਨ ਖਰੀਦਣਾ ਹੈ ਛੋਟਾ ਮੋਟਾ।
ਆਏ ਤਾਂ ਆਏ ਤਾਂ ਅਸੀਂ ਸੁਪਰ ਨੜਿੰਨਵੇਂ ਸੀ ਇੱਥੇ ਵੀ ਇੱਕ ਹਨਾ ਵੀ ਕਰਦੇ ਹਾਂ ਕੁਛ ਕਰ, ਕਿਉਂਕਿ ਇਥੋਂ ਪ੍ਰਾਈਸ ਜਿਹੜੇ ਰੀਜ਼ਨੇਬਲ ਆ ਨਾ, ਤੇ ਹੁਣ ਉਹ ਹੈ ਹੀ ਬੰਦ ਆ।
ਉਹ ਬੰਦ ਹੋ ਗਿਆ, ਕੋਈ ਡੈਕੋਰੇਸ਼ਨ ਵਾਲਾ ਸਮਾਨ ਕੋਈ ਖਰੀਦ ਲਈਏ। ਹੂੰ
ਅਸੀਂ ਲ- ਇੱਥੇ ਲਾ ਵੀ ਪ੍ਰੀਮੀਅਮ ਤੇ ਲਾਈ ਆਪਾਂ ਗੱਡੀ ਵੀ, ਕੋਈ ਗੱਲ ਨਹੀਂ, ਅੱਜ ਇੱਕ ਸੌ ਵੀਹ ਰੁਪਏ ਲਾ ਦਿੰਦੇ ਵੀ ਉੱਤੇ ਲਾਉਂਦੇ ਆ ਗੱਡੀ।
ਸਹੀ ਗੱਲ ਹੈ। ਜਿਵੇਂ ਆਹ ਪ੍ਰੀਮੀਅਮ ਪਾਰਕਿੰਗ ਹੈਗੀ ਹੈ, ਵੈਸੇ ਤਾਂ ਅਸੀਂ ਜ਼ਿਆਦਾਤਰ ਥੱਲੇ ਹੀ ਲਾਉਂਦੇ ਹੁੰਦੇ ਆ, ਪਰ ਆਪਾਂ ਕਿਉਂਕਿ ਥੱਲੇ ਲਾਉਣ ਦਾ ਫਾਇਦਾ ਇਹ ਹੁੰਦਾ ਸੀ, ਇੱਥੇ ਨਾਰਮਲੀ ਪ੍ਰੀਮੀਅਮ ਵਿੱਚ ਗੱਡੀ ਸਿਰਫ ਤਾਂ ਹੀ ਲਾਈਦੀ ਹੈ ਜੇ ਤੁਸੀਂ ਨੜਿੰਨਵੇਂ ਤੇ ਜਾਣਾ ਹੈ ਜਾਂ ਇੱਧਰ ਜਾਣਾ ਹੈ ਆ ਹੋਮ ਸੈਂਟਰ, ਨਹੀਂ ਤਾਂ ਇੱਧਰ ਗੱਡੀ ਲਾਣਾ ਸਾਨੂੰ ਦੂਰ ਪੈਂਦਾ ਵੈਸੇ ਜੇ ਆਪਾਂ ਉੱਦਾਂ ਜਾਈਏ ਨਾ।
ਥੱਲੇ ਹੀ ਲਾਉਂਦੇ ਆ ਅਸੀਂ। ਹੂੰ ਹੂੰ ਹੋਮ ਸੈਂਟਰ। ਹੂੰ ਸਹੀ ਗੱਲ ਆ।
ਸੋ ਹੁਣ ਚੱਲਦੇ ਆਂ ਵੀ ਰਿਲਾਇੰਸ ਵਿੱਚ ਵੀ ਦੇਖ ਲੈਣੇ, ਇੱਥੇ ਵੀ ਕੁਝ ਡੈਕੋਰੇਟਿਵ ਆਈਟਮਸ ਹੁੰਦੀਆਂ ਨੇ ਕਿਰਨ, ਹੁੰਦੀਆਂ ਨੇ, ਹੁੰਦੀਆਂ ਨੇ, ਹੰਡਰਡ ਪਰਸੈਂਟ ਹੁੰਦੀਆਂ ਨੇ।
ਨਹੀਂ, ਇੱਥੇ ਮੈਨੂੰ ਲੱਗਦਾ ਨਹੀਂ ਹੁੰਦੀ ਫਿਰ ਇੱਥੇ।
ਸ਼ੋਰ ਹੈ?
ਹੂੰ
ਚਲੋ ਮੈਂ ਤਾਂ ਮੈਨੂੰ ਤਾਂ ਲੱਗਦਾ ਹੁੰਦੀਆਂ ਨੇ।
ਨਾ।
ਚਲ ਦੇਖ ਲਾਂ, ਦੇਖਣੇ ਤਾਂ ਕੋਈ ਹਰਜ ਨਹੀਂ।
ਚੱਲ ਦੇਖ ਲਓ, ਉੱਥੇ ਖਾਣ ਪੀਣ ਦਾ ਸਮਾਨ ਮਿਲਦਾ ਚਲੋ ਤਾਂ।
ਤੇ ਫਿਰ ਆਪਾਂ ਐਂ ਕਰਦੇ ਹਾਂ, ਉੱਧਰ ਚੱਲਦੇ ਹਾਂ, ਹੋਮ ਸੈਂਟਰ ਵੱਲ ਚੱਲਦੇ ਹਾਂ, ਕੁਛ ਉੱਥੋਂ ਦੇਖ ਲੈਂਦੇ ਹਾਂ।
ਹੂੰ ਹਾਂ, ਵੇਖ ਲੈਂਦੇ ਹਾਂ ਕੁਛ ਉੱਧਰ ਵੀ। ਹੂੰ
ਤੇ ਬੜਾ ਜਿਹਾ ਕੰਮ ਦਾ ਸਟ੍ਰੈਸ ਜਿਹਾ ਹੋਇਆ ਪਿਆ ਜੀ, ਕੰਮ ਕਾਜ ਬਹੁਤ ਹੋਇਆ ਪਿਆ। ਸਟ੍ਰੈਸ ਵੀ ਕਾਹਨੂੰ, ਇਹ ਤਾਂ ਚੰਗੀ ਗੱਲ ਹੈ, ਕੰਮ ਕਰਨਾ ਤਾਂ ਚੰਗੀ ਗੱਲ ਹੈ ਦੋਸਤੋ।
ਹੂੰ ਹੂੰ
ਚੱਲੀਏ ਫਿਰ ਉਤਰੀਏ। ਇਹ ਕਿੱਦਾਂ ਦੇਖ ਰਹੀ? ਹਾਂ ਹਾਂ, ਦੇਖੋ ਤੁਸੀਂ ਵੀ ਜਾਣਾ ਸਟ੍ਰੋਲਰ 'ਚ ਬੈਠ ਕੇ। ਇਹਦਾ ਸਟ੍ਰੋਲਰ ਲਿਆਂਦਾ ਅੱਜ, ਇਹ ਰੋਜ਼ ਭੁੱਲ ਜਾਂਦੇ। ਚਲੀਏ ਉਤਰੀ ਫਿਰ, ਮੈਂ ਕੱਢਾਂ ਸਾਰਾ ਸਟ੍ਰੋਲਰ।
ਚਲੋ ਚਲੋ ਪਹਿਲਾਂ।
ਲਾਸਟ ਟਾਈਮ ਇੱਥੋਂ ਕੀ ਲਿੱਤਾ ਸੀ?
ਹੂੰ ਸੋਫਾ।
ਸੋਫਾ ਲਿੱਤਾ ਸੀ।
ਇਬਾਦਤ ਅਜੇ ਹੋਈ ਨਹੀਂ ਸੀ ਉਦੋਂ।
ਆਹੋ, ਇਬਾਦਤ ਤਾਂ ਪਹਿਲੀ ਵਾਰ ਆ ਰਹੀ ਨਾ ਹੋਮ ਸੈਂਟਰ। ਚਲੋ ਇਬਾਦਤ ਨਾਲ ਪਹਿਲੀ ਵਾਰੀ ਹੋਮ ਸੈਂਟਰ। ਇੱਥੇ ਤੇ ਵੜਦੇ ਬੜਾ ਤੇ ਕੁਝ ਦਿਲ ਕਰਨ ਲੱਗ ਜਾਂਦਾ ਵੀ ਕੀ ਕੁਝ ਲੈ ਲਈਏ, ਉਹ ਕੁਝ ਲੈ ਲਈਏ।
ਹੂੰ ਇਹ ਓਰੀਜਨਲ ਹੈ ਕਿ
ਡੁਪਲੀਕੇਟ ਨੇ ਸਾਰੇ, ਸਭ ਡੁਪਲੀਕੇਟ ਨੇ। ਬਹੁਤ ਸੋਹਣੇ ਨੇ ਨਾ,
ਨਹੀਂ? ਓਰੀਜਨਲ ਨੇ ਸ਼ਾਇਦ।
ਓਰੀਜਨਲ ਨੇ? I don't think so ਯਾਰ। ਚੀਜ਼ਾਂ ਬਹੁਤ ਸੋਹਣੀਆਂ ਨੇ ਇੱਥੇ ਯਾਰ।
ਹੂੰ
ਕੀ ਲੈਣਾ ਕੀ ਹੈ ਤੁਸੀਂ, ਉਸ ਹਿਸਾਬ ਨਾਲ ਦੇਖੋ।
ਇਹੋ ਹੀ ਚੀਜ਼ਾਂ ਦੇਖਣ ਆਈ ਸੀ ਮੈਂ ਤਾਂ।
ਹੂੰ ਹਾਂ, ਇਜਿਪਟ, ਇਜਿਪਟੀਅਨ ਮਮੀਜ਼। ਅਰੇ ਕਿੰਨੀ ਮਹਿੰਗੀ ਹੈ ਯਾਰ ਇਹ, ਤੇਈ ਸੌ ਰੁਪਏ ਦੀ ਹੈ। ਪਰ ਚੀਜ਼ ਦੇਖੋ ਕਿੰਨੀ ਸੋਹਣੀ, ਮੈਟਲ ਦੀ ਬਣੀ ਹੈ ਨਾ। ਕਿੰਨਾ ਮੈਟਲ ਹੈ ਇਹ? ਨਹੀਂ, ਮੈਟਲ ਮੈਟਲ ਹੀ ਆ। ਹੂੰ ਵਧੀਆ ਚੀਜ਼ਾਂ ਨੇ ਨਾ ਯਾਰ। ਆ ਦੇਖੋ ਪੀਕੌਕਸ,
ਹੂੰ
ਬਹੁਤ ਸੋਹਣੀ ਡੈਕੋਰੇਟਿਵ ਆਈਟਮਸ ਨੇ ਯਾਰ। ਆਹ ਕੈਂਡਲਸ ਵਾਸਤੇ ਨੇ ਨਾ।
ਹੂੰ
HAPPIEST COUPLE.
ਬਸ ਜੋੜੇ ਨੇ ਪੱਗ ਨਹੀਂ ਬੰਨੀ ਤੇ ਉਹ ਕੋਈ ਗੱਲ ਨਹੀਂ, ਬਾਦ ਦੀ ਪਟਕੀ ਹੈਗੀ, ਉਹ ਇੱਕ ਬੰਨ ਦਾਂਗੇ ਸੈੱਟ।
ਪੱਗ ਨਹੀਂ ਬੰਨੀ। ਇਹ ਵੀ ਸੋਹਣਾ, ਇਹ ਵੀ ਸੋਹਣਾ ਯਾਰ, ਬਹੁਤ ਸੋਹਣੇ ਨੇ ਯਾਰ।
ਹੂੰ
ਰੇਟ ਵੀ ਠੀਕ ਹੈ। ਇਹ ਤੇਰਾਂ ਸੌ ਦੀ ਹੈ, ਇਹ ਚੌਦਾਂ ਸੌ ਦੀ ਹੈ। ਇਹ ਮੈਨੂੰ ਜ਼ਿਆਦਾ ਸੋਹਣੀ ਲੱਗ ਰਹੀ ਹੈ, ਮੈਟਲ ਹੈ।
ਹੂੰ ਇਬਾਦਤ, ਆ ਵੇਖੋ ਕਿੰਨਾ ਕਿਊਟ ਆ। ਲੈਣਾ? ਅੱਛਾ ਲੱਗਾ ਤੁਹਾਨੂੰ ਇਹ?
ਵਾਓ,
ਹੈ ਇਬਾਦਤ, ਅੱਛਾ ਲੱਗਿਆ ਤੁਹਾਨੂੰ ਇਹ? ਲੈਣਾ?
ਸੈਰਾਮਿਕ
ਹਾਏ ਹਾਏ ਹਾਏ,
ਪਿਗੀ ਬੈਂਕ
ਸੈਰਾਮਿਕ ਦਾ ਨਹੀਂ, ਪਹਿਲਾਂ ਨੂੰ ਪਹਿਲਾਂ ਵਧੀਆ ਲੱਗਾ ਸੀ ਇਹਨੂੰ,
ਨਹੀਂ ਲੈਣਾ ਇਹਨੂੰ, ਵਧੀਆ ਲੱਗਦਾ। ਹੂੰ
ਬਟ ਉਹ ਹੈ ਸਾਰਾ।
ਯਾਰ ਆ ਦੇਖੋ ਡਵਾਰਫ ਪਲਾਂਟਸ ਕਿਰਨ, ਡਵਾਰਫ, ਰੀਅਲੀ ਵੈਰੀ ਨਾਈਸ ਯਾਰ।
ਹੂੰ, ਅੱਛੀ ਚੀਜ਼ ਹੈ ਨਾ।
ਇਹ ਬਹੁਤ ਵਧੀਆ, ਇਹ ਮੈਂ ਲੈਣਾ ਹੈ।
ਲੈ ਲਓ।
ਇਹਦਾ ਪ੍ਰਾਈਸ ਕਿੱਥੇ ਲਿਖਿਆ? ਹਜ਼ਾਰ ਰੁਪਏ ਦਾ, ਹਜ਼ਾਰ ਰੁਪਏ ਦਾ ਹੈ। ਆ ਲਿਖਿਆ ਟ੍ਰਿਪਲ ਨਾਈਨ। ਇਹ ਲੈ ਲਈਏ। ਇਹ ਆਰਟੀਫੀਸ਼ੀਅਲ ਹੈ ਨਾ, ਹਨਾ?
ਹਾਂ, ਨਹੀਂ ਵੀ ਇਹ ਕੀ ਹੈ?
ਪਾਮ, ਪਾਮ ਨਹੀਂ ਪਤਾ ਕਿਹੜੇ ਨੇ ਯਾਰ, ਐਵੇਂ ਗਲਤ ਬੋਲ ਦਾਂਗੇ ਕੁਛ। ਪਲਾਂਟਸ ਹੈ ਹੀ ਦੁਨੀਆ ਤੇ ਬਹੁਤ ਨੇ, ਪਤਾ ਨਹੀਂ ਲੱਗਦਾ ਕਿਹੜੇ ਕਿਹੜੇ ਨੇ। ਇਹ ਲਾਈਵ ਨੇ। ਇੱਧਰ ਲਾਈਟਸ ਬਹੁਤ ਸੋਹਣੀਆਂ ਨੇ, ਸੋਹਣੇ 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 ਲੈਂਪ, ਕਮਾਲ ਕੀਤੀ ਪਈ ਆ। ਆਹ ਟੇਬਲ ਵਾਸਤੇ ਬਹੁਤ ਸੋਹਣੇ ਲੈਂਪ ਨੇ, ਜਿਵੇਂ ਟੇਬਲ ਤੇ ਰੱਖਣ ਵਾਸਤੇ ਨਾ, ਆਪਣੇ ਆਫਿਸ ਟੇਬਲ ਦੀ। ਜਿਹੜੇ ਪੋਡਕਾਸਟ ਕਰਦੇ ਨੇ, ਉਹਨਾਂ ਵਾਸਤੇ ਵੀ ਬਹੁਤ ਸੋਹਣੀਆਂ ਚੀਜ਼ਾਂ ਨੇ। ਛੋਟੇ ਛੋਟੇ ਲੈਂਪਸ ਚੌਦਾਂ ਪੰਦਰਾਂ ਸੌ ਤੋਂ ਸਟਾਰਟ ਨੇ, ਕੋਈ ਪੰਜ ਸੌ ਦਾ ਵੀ ਹੈਗਾ। ਛੋਟੇ ਲੈਂਪਸ ਪੰਜ ਪੰਜ ਸੌ ਦੇ ਨੇ, ਬਾਕੀ ਚੌਦਾਂ ਪੰਦਰਾਂ ਸੌ ਵਾਲੇ ਵੀ ਹੈਗੇ ਨੇ। ਇਹ ਹੈਗੇ ਨੇ ਮੈਂ ਕਿਹਾ ਛੇ ਛੇ ਸੌ ਰੁਪਏ ਦੇ। ਕਿਰਨ ਹੈ ਡੋਸਾ ਤਵਾ, ਠੀਕ ਹੈ। ਲੈਂਪਸ ਦੇਖੋ ਯਾਰ, ਆ ਟੇਬਲ ਵਾਸਤੇ ਲੈਂਪ ਕਿੰਨੇ ਪਿਆਰੇ ਨੇ।
ਆਪਣੇ ਤੁਹਾਡੇ ਟੇਬਲ ਦਾ
ਹਾਂ, ਛੇ ਸੌ ਦਾ ਇੱਕ ਹੈ ਸਾਰਾ।
ਨਾਈਸ ਹੈ ਨਾ।
ਹਾਂ, ਇਧਰ ਦੇਖੋ, ਇਧਰ ਬੁੱਧਾ ਵਾਲੇ ਲੈਂਪ ਕਿੰਨੇ ਪਿਆਰੇ ਆ।
ਹੂੰ
ਇਹ ਪੰਦਰਾਂ ਪੰਦਰਾਂ ਸੌ ਤੇ ਚੌਦਾਂ ਚੌਦਾਂ, ਪੰਦਰਾਂ ਪੰਦਰਾਂ, ਤੇਰਾਂ ਤੇਰਾਂ ਸੌ ਤੱਕ ਦੇ ਨੇ। ਸੋਹਣੇ ਨੇ ਲੈਂਪਸ।
ਹੂੰ ਆਓਗੇ ਕਿੱਥੇ ਕਿੱਥੇ ਇੱਧਰ ਪੂਰੀ ਇੱਧਰ ਰੱਖੋਗੇ?
ਤੇ ਆਹ ਲਾਈਟਸ ਆਹ ਵਾਲੇ ਇਦਾਂ ਦੇ ਦੇਖੇ ਟੇਬਲ ਤੇ। ਹਾਂ, ਟੇਬਲ ਤੋਂ ਉੱਪਰ ਹੀ ਐਵੇਂ ਰੱਖਿਆ, ਉੱਪਰ ਹੀ ਰੱਖੇਗਾ। ਜਿਹੜਾ ਵਿੱਚ ਉਹ ਨਹੀਂ ਲਾ ਤਾਰ ਕੱਢਣ ਵਾਲਾ, ਉੱਥੋਂ ਨਿਕਲ ਜਾਏਗਾ ਥੱਲੇ।
ਅੱਛਾ ਲੱਗੂਗਾ ਉੱਥੇ ਮੈਨੂੰ।
ਹਾਂ, ਜਿਹੜੇ ਕਿਤੇ ਸਾਈਡ ਟੇਬਲ ਤੇ ਲਾ ਦਾਂਗੇ, ਜਿੱਥੇ ਉਹ ਬੁੱਕ ਬੁੱਕਾਂ ਵਾਲਾ ਰੱਖਿਆ ਉੱਥੇ ਲਾ ਦਾਂਗੇ।
ਹਾਂ, ਉੱਥੇ ਸੋਹਣਾ ਲੱਗੂਗਾ।
ਉੱਥੇ ਵੀ ਲੱਗ ਸਕਦਾ, ਟੇਬਲ ਤੇ ਵੀ ਰੱਖ ਲਿਆ, ਉੱਥੇ ਵੀ ਰੱਖ ਲਿਆ, ਜਿੱਥੇ ਮਰਜ਼ੀ ਰੱਖ ਲਿਆ।
ਹੂੰ, ਉੱਥੇ ਸੋਹਣਾ ਲੱਗੂਗਾ। ਉਹ ਜਿਹੜੇ ਸਟੈਂਡਿੰਗ ਨੇ, ਉਹ ਵਾਲੇ ਜਿਹੜੇ ਸਟੈਂਡਿੰਗ ਨੇ।
ਉਹ ਵੀ ਮੈਨੂੰ ਅੱਛੇ ਲੱਗ ਰਹੇ ਨੇ ਯਾਰ। ਯਾਰ ਇੱਕ ਨਾ ਛੋਟੀ ਜਿਹੀ ਮੈਂ ਫੋਕਸ ਲਾਈਟ ਟੇਬਲ ਵਾਸਤੇ ਵੀ ਚਾਹਨਾ ਵੀ ਟੇਬਲ ਤੇ ਲਾਈਟ ਮਿਲ ਜੇ, ਹਨਾ, ਇਹਦੇ ਵਰਗੀ ਛੋਟੀ ਜਿਹੀ ਉਹ ਵੀ ਹੋਏਗੀ।
ਹੂੰ
ਬਹੁਤ ਸੋਹਣੀਆਂ ਨੇ ਪੇਂਟਿੰਗਸ, ਆਹ ਦੇਖੋ ਕਿੰਨੀਆਂ ਜ਼ਬਰਦਸਤ ਪੇਂਟਿੰਗਸ। ਪੇਂਟਿੰਗਸ ਤਾਂ ਵਾਕਈ ਬਹੁਤ ਸੋਹਣੀਆਂ ਨੇ। ਆਪਣੇ ਘਰ ਜਿਹੜੀ ਲੱਗੀ ਹੈ ਬੁੱਧਾ ਜੀ ਦੀ,
ਹੂੰ ਉਹ ਵੀ ਬਹੁਤ ਸੋਹਣੀ।
ਉਹ ਵੀ ਬਹੁਤ ਸੋਹਣੀ ਆ।
ਹੁਣ ਫਿਰ ਤੁਸੀਂ ਫਾਈਨਲ ਕਰ ਲਓ ਕਿ ਮਤਲਬ ਸਟੈਂਡਿੰਗ ਵਾਲਾ ਲੈਣਾ ਕਿ ਜਾਂ ਟੇਬਲ ਵਾਲਾ ਲੈਣਾ।
ਨਾ, ਮੈਂ ਟੇਬਲ ਵਾਲਾ ਲੈਣਾ, ਸਟੈਂਡਿੰਗ ਵਾਲਾ ਤਾਂ ਪਿਆ ਆਪਣੇ ਕੋਲ। ਸਟੈਂਡਿੰਗ ਵਾਲਾ ਬਾਕੀ ਦੀਵਾਲੀ ਤੇ ਲਵਾਂਗੇ ਯਾਰ, ਥੋੜੇ ਵਧੀਆ ਆਣਗੇ ਉਦੋਂ।
ਹਾਂ, ਉਹ ਤੇ ਆਪਣੇ ਘਰ ਵਾਸਤੇ।
ਟੇਬਲ ਵਾਸਤੇ ਲੈਣਾ, ਟੇਬਲ ਤੇ ਭਾਵੇਂ ਮੈਂ ਸਾਈਡ ਟੇਬਲ ਤੇ ਲਾ ਲਓ, ਭਾਵੇਂ ਮੇਰੇ ਟੇਬਲ ਤੇ ਲਾ ਲਓ, ਸਾਈਡ ਟੇਬਲ ਤੇ, ਜਿਹੜੇ ਮਰਜ਼ੀ ਤੇ ਲਾ ਲਓ। ਦੱਸੋ ਕਿਹੜਾ ਲੈਣਾ ਇਹਨਾਂ ਚੋਂ, ਦੇਖ ਲਓ, ਦੇਖ ਲਓ ਹੋਰ ਕੁਝ ਲੈਣਾ ਤਾਂ
ਨਹੀਂ, ਹੁਣ ਨਹੀਂ ਲੈਣਾ। ਮਤਲਬ ਦੀਵਾਲੀ ਦੇ ਲਾਗੇ ਜਾ ਕੇ ਨਾ ਮੈਂ ਆਪਣੀਆਂ ਨਾ ਘਰ ਦੀਆਂ ਪਲੇਟਸ ਜਿਹੜੀਆਂ ਖਾਣਾ ਖਾਂਦੇ ਮੈਂ ਚੇਂਜ ਕਰਨੀਆਂ ਵਾ, ਕਾਫੀ ਟਾਈਮ ਹੋ ਗਿਆ।
ਚੇਂਜ ਕਰਨੇ। ਹੂੰ, ਜੇ ਤੋੜ ਦੋ ਨਾ ਫਿਰ ਚੇਂਜ ਕਰਨਾ ਤਾਂ ਹੀ ਚੇਂਜ ਹੋਏ।
ਇੱਥੋਂ ਲੈ ਕੇ ਜਾਣੀਆਂ, ਮੈਨੂੰ ਬਹੁਤ ਸੋਹਣੀਆਂ ਲੱਗਦੀਆਂ ਇੱਥੋਂ ਨਾ ਰੋਇਲ ਬੜੀਆਂ ਲੱਗਦੀਆਂ
ਇਹ ਪਲੇਟ ਬਹੁਤ ਅੱਛੀਆਂ ਪਲੇਟਾਂ ਨੇ। ਹੂੰ,
ਗੰਦਾ ਪੇ ਥੱਲੇ ਡਿੱਗ ਜਾਣਾ, ਥੱਲੇ ਡਿੱਗ ਜਾਣਾ। ਗੰਦਾ ਬੇਬੀ, ਗੰਦਾ ਬੇਬੀ।
ਚੰਗਾ ਭਲਾ ਜਿਉਣਾ ਗੇਮ ਖੇਡਣ ਡਿਆ ਸੀ ਟੀਵੀ ਤੇ, ਆਹ ਵਾਲੀ ਇਹਦੇ ਕ੍ਰਿਕਟ ਗੇਮ ਖੇਡ ਰਿਹਾ ਸੀ। ਮੇਰਾ ਵਰਲਡ ਕੱਪ ਫਾਈਨਲ ਸੀ। ਕਿਰਨ ਆਏ, ਸ਼ਿਪ ਉੱਠੋ ਜਰਾ, ਜਾਣਾ ਹੈ। ਤੁਹਾਡੇ ਆਫਿਸ ਵਾਸਤੇ ਕੁਝ ਸਮਾਨ ਖਰੀਦ ਕੇ ਲਿਆਣਾ। ਮੈਨੂੰ ਪੰਪ ਦਿੱਤੇ, ਮੈਂ ਨਾਲ ਦੀ ਨਾਲ ਤਿਆਰ ਹੋ ਗਿਆ। ਮੈਂ ਜ਼ਿਆਦਾ ਟਾਈਮ ਨਹੀਂ ਲਾਇਆ ਕਿ ਨਹੀਂ ਨਾ?
ਸਹੀ ਗੱਲ ਆ।
ਠੀਕ ਹੈ, ਆਫਿਸ ਵਾਸਤੇ ਮੈਂ ਝਟ ਕੇ, ਮੈਨੂੰ ਅੱਛਾ ਲੱਗਦਾ ਡੈਕੋਰੇਟਿਵ ਜਿਹਾ।
ਹਾਂ,
ਆਹ ਦੇਖੋ, ਇਬਾਦਤ ਦਾ ਸਟੋਲਰ ਦੇ ਉੱਪਰ ਸਮਾਨ ਰੱਖ ਕੇ ਲਿਆਂਦਾ।
ਪਰ ਗੱਲ ਏਦਾਂ ਹੋਈ ਨਾ ਕਿ ਆਪਾਂ ਨੇ ਸੁਪਰ ਨੜਿੰਨਵੇਂ ਜਾਣਾ ਸੀ ਤੇ ਜਿੱਥੋਂ ਥੋੜਾ ਰੀਜ਼ਨੇਬਲ ਪ੍ਰਾਈਸ ਮਿਲਦਾ ਵਾ, ਪਰ ਉਹ ਬੰਦ ਸੀ।
ਹੂੰ
ਫਿਰ ਅਸੀਂ ਇੱਥੇ ਗਏ, ਪਰ ਇੱਥੇ ਵੀ ਅਸੀਂ ਬਹੁਤ ਕੋਸਟਲੀ ਸਮਾਨ ਕੋਈ ਨਹੀਂ ਲਿਆ, ਰੀਜ਼ਨੇਬਲ ਪ੍ਰਾਈਸ ਤੇ ਲੈ ਕੇ ਆਏ ਹਾਂ। ਬਹੁਤ ਜੋ ਵੀ ਸਮਾਨ ਲਿਆਂਦਾ ਵਾ ਥੋੜਾ ਬਹੁਤਾ।
ਹਾਂ, ਇਹ ਤਾਂ ਹੈ, ਜੋ ਆਪਾਂ Amazon ਤੇ ਦੇਖਦੇ ਹਾਂ ਸੇਮ ਪ੍ਰਾਈਸ ਹੀ ਹੈ।
ਸੇਮ।
ਇਹ ਨਹੀਂ ਵੀ ਦੋਸਤੋ ਵੀ ਹੋਮ ਸੈਂਟਰ ਥੋੜਾ ਮਹਿੰਗਾ ਮਿਲਦਾ ਹੈ, ਰੀਜ਼ਨੇਬਲ ਹੈ। ਜੋ ਚੀਜ਼ ਦੀ ਵੈਲਿਊ ਜਿੰਨੀ ਹੁੰਦੀ ਉਸ ਹਿਸਾਬ ਨਾਲ ਉਸ ਹਿਸਾਬ ਨਾਲ ਵਰਥੇਬਲ ਪ੍ਰਾਈਸ ਹੈ ਉੱਥੋਂ ਦਾ। ਹੋਮ ਸੈਂਟਰ ਵਿੱਚ ਮੈਂ ਇੱਕ ਲੈਂਪ ਲਿੱਤਾ ਆਨਲਾਈਨ, ਜੇ Amazon ਤੇ ਦੇਖੋ ਉੱਥੋਂ ਵੀ ਇੰਨੇ ਕੁ ਦੇ ਹੀ ਮਿਲਦੇ ਨੇ। ਪੰਦਰਾਂ ਸੌ ਦਾ ਲੈਂਪ ਹੈ ਤੇ ਉਹ ਪੇਂਟਿੰਗਾਂ ਨੇ ਤਿੰਨ ਤਿੰਨ ਚਾਰ ਚਾਰ ਸੌ ਦੀਆਂ ਛੋਟੀ ਛੋਟੀਆਂ, ਵਧੀਆ ਨੇ ਉਹ, ਠੀਕ ਹੈ।
ਵਧੀਆ ਸਮਾਨ ਲਿਆ, ਤੁਹਾਨੂੰ ਦਿਖਾਣਾ ਕੀ ਕੀ ਲਿਆਂਦਾ ਮੈਂ।
ਇਹ ਵਾਲੀ ਮੈਂ ਬੈੱਡ ਸ਼ੀਟ ਲੈ ਕੇ ਆਈ ਹਾਂ। ਮੈਨੂੰ ਇਹ ਵਾਲੀਆਂ ਬੈੱਡ ਸ਼ੀਟਸ ਬੜੀਆਂ ਪਸੰਦ ਨੇ, ਇਹ ਵਾਲੀ ਕੰਪਨੀ ਦੀਆਂ, ਪੋਰਟੀਕੋ ਦੀਆਂ। ਤੇ ਪਹਿਲਾਂ ਵੀ ਇੱਕ ਇਹਦੇ ਨਾਲ ਦੀ ਵਰਤੀ ਹੋਈ ਆ। ਬਹੁਤ ਵਧੀਆ ਸਟੱਫ ਆ, ਪਿਓਰ ਕਾਟਨ ਦੇ ਬੈੱਡ ਸ਼ੀਟ ਆ।
ਇਹ ਮਸ਼ਹੂਰੀ ਤਾਂ ਨਹੀਂ ਕਰ ਰਹੇ?
ਨਾਰਮਲ ਦੱਸਦੀ ਆ, ਮੈਂ ਆਹ ਵਾਲੀ ਬੈੱਡ ਸ਼ੀਟ ਲੈ ਕੇ ਆਈ ਹਾਂ। ਨਹੀਂ, ਹਰ ਪਾਸੇ ਲਿਖਿਆ ਹੋਇਆ, ਮੈਂ ਕੀ ਕਰਾਂ।
ਬਿੱਲ ਦਿਖਾ ਦਿੰਦੇ ਆ, ਬਿੱਲ ਦਿਖਾ ਦਿੰਦੇ ਆ।
ਜਿਹੜੀ ਉਦਾਂ ਲੈ ਕੇ ਆਏ ਸੀ ਉਹ ਟਰਾਈਡੈਂਟ ਦੀ ਸੀ, ਇਹ ਪੋਰਟੀਕੋ ਦੀ ਆ।
ਹਾਂ,
ਇਹ ਬਹੁਤ ਸੋਹਣੀ ਹੈ ਵੀ।
ਕ- ਕੱਪੜਾ ਵਧੀਆ।
ਹਮ, ਵਧੀਆ ਹੈ।
ਹੂੰ, ਸਹੀ ਹੈ।
ਇਦਾਂ ਦੀ ਹੈ, ਇਦਾਂ ਦੇ ਪਹਿਲਾਂ।
ਕਿਰਨ ਨੇ ਮੈਨੂੰ ਬੇਸਿਕਲੀ ਲੈਣ ਦਾ ਬੈੱਡ ਸ਼ੀਟ ਗਈ ਸੀ, ਇਹਦੇ ਚੱਕਰ ਕਰਕੇ ਮੇਰੇ ਹੋਰ ਪੈਸੇ ਖਰਚਵਾਤੇ।
ਹਾਏ ਨਹੀਂ, ਮੈਂ ਤੇ ਉਧਰ ਮੈਂ ਤਾਂ ਸੁਪਰ ਨੜਿੰਨਵੇਂ ਚ ਗਈ ਸੀ ਬੇਸਿਕਲੀ।
ਯੈਸ, ਆਏ ਹਾਏ, ਆ ਮੇਰਾ ਬਹੁਤ ਸੋਹਣਾ ਲੈਂਪ, ਮੈਨੂੰ ਵਧੀਆ ਲੱਗਦਾ ਹੈ।
ਆਹ ਸ਼ਿੱਪੀ ਦਾ ਲੈਂਪ, ਇਹ ਬਹੁਤ ਸੋਹਣਾ ਲੈਂਪ ਆ।
ਸਹੀ ਗੱਲ ਹੈ, ਇਹ ਪੂਰਾ ਮੈਟਲ ਦਾ ਬਣਿਆ ਹੋਇਆ ਥੱਲੋਂ। ਇਹ ਮੈਂ ਉੱਥੇ ਲਗਾ ਨਹੀਂ, ਸੈਰਾਮਿਕ ਟੇਬਲ ਲੈਂਪ, ਇਹ ਸਿਰਾਮਿਕ ਦੇ ਯਾਰ, ਇਹ ਸਿਰਾਮਿਕ ਹੈ।
ਹਾਂ, ਹੈਂ, ਸਿਰਮਿਕ ਹੈ।
ਹਾਂ, ਲੱਗਦਾ ਹੈ ਮੈਟਲ ਪਿਆ ਸੀ। ਸ਼ਾਈਨ ਕੀ, ਚਲੋ ਕੋਈ ਬਚਾ ਕੇ ਰੱਖਣਾ, ਸੱਟਣਾ ਨਹੀਂ।
ਹਾਂ, ਉਹ ਵਾਈ ਪਤਾ ਲੱਗਾ ਸੱਟਤਾ ਵਾ।
ਉਹ ਸੱਟਦਾ ਵਾ।
ਹਾਂਜੀ ਬਾਬੂ।
ਚਲ ਤਾਂ ਵੀ ਕੀ ਮਾੜਾ ਤਾਂ ਨਹੀਂਗਾ, ਬਹੁਤ ਵਧੀਆ।
ਨਹੀਂ,
ਆਹ ਦੇਖੋ, ਓਏ ਹੋਏ, ਮੇਰਾ ਫੇਵਰੇਟ, ਬਹੁਤ ਸੋਹਣਾ ਲੱਗ ਰਿਹਾ ਸੀ ਮੈਨੂੰ ਇਹ।
ਬੁੱਧਾ ਜੀ,
ਇਹ ਮੈਂ ਤੇ ਮੇਰਾ ਸਾਥੀ।
ਇਹ ਵੀ ਬਹੁਤ ਸੋਹਣੀ ਫੋਟੋ ਆ ਬੁੱਧਾ ਜੀ ਦੀ।
ਹੂੰ
ਬਾਕੀ ਲੈ ਕੇ ਆਏ ਨੇ ਆਹ ਛਿੱਪੀ ਜਿਹੜੀ ਆ ਵੀ ਬੁੱਧਾ ਜੀ ਦੀ ਬਹੁਤ ਸੋਹਣੀ ਪੇਂਟਿੰਗ ਸੀ।
ਆਹ ਪੇਂਟਿੰਗਸ ਨੇ ਮੈਨੂੰ ਬਹੁਤ ਵਧੀਆ ਲੱਗੀ।
ਇਹ ਸਾਰੇ ਇੱਕੋ ਜਿਹੇ ਥੀਮ ਦੀਆਂ ਨੇ।
ਹੂੰ
ਆ ਵੀ ਗੋਲਡਨ ਟੈਂਪਲ, ਮਤਲਬ ਬਲੈਕਿਸ਼ ਬਲੈਕਿਸ਼ ਜੀ ਨਾ ਸਾਰੀਆਂ, ਡਾਰਕ ਥੀਮ।
ਦਰਬਾਰ ਸਾਹਿਬ ਦੀ ਫੋਟੋ ਕਿੱਡੀ ਸੋਹਣੀ। ਮੈਂ ਡਾਰਕ ਥੀਮ ਦੀਆਂ ਲਿੱਤੀਆਂ ਨੇ ਸਾਰੀਆਂ, ਤੇ ਅੱਛੀਆਂ ਲੱਗੀਆਂ ਮੈਨੂੰ।
ਹਾਂ, ਹੁਣ ਮੈਂ ਦਿਖਾਉਂਦੀ ਹਾਂ। ਇਹ ਬੁੱਧਾ ਜੀ, ਇਹ ਗੋਲਡਨ ਟੈਂਪਲ।
ਇਹ ਦਰਬਾਰ ਸਾਹਿਬ,
ਹਾਂ, ਆ ਵੀ ਬੜੀ ਸੋਹਣੀ ਲੱਗੀ ਸੀ, ਹੈਨਾ?
ਇਹ ਮੈਨੂੰ ਆ ਬਹੁਤ ਵਧੀਆ ਲੱਗੀ, ਪੀਸਫੁਲ ਜਿਹਾ
ਹਾਂ, ਪੀਸਫੁਲ ਹਮ ਸਫਰ
ਹਮ ਸਫਰ, ਸਹੀ ਗੱਲ। ਤੇ ਇੱਕ ਆ ਆਈਫਲ ਟਾਵਰ, ਇਹ ਵੀ ਡਾਰਕ ਸ਼ੇਡ ਲਿੱਤੀ ਮੈਂ, ਲਾਈਟ ਵੀ ਸੀ ਪਰ ਮੈਂ ਮੈਂ ਡਾਰਕ ਸ਼ੇਡ ਲਿੱਤੀ ਜ਼ਿਆਦਾ।
ਆਈਫਲ ਟਾਵਰ। ਹਮ ਇਹ ਆਈਫਲ ਟਾਵਰ ਆਪਾਂ ਇਦਾਂ ਦੇਖਦੇ ਨਾ, ਆਪਾਂ ਇਹਦੇ ਤੇ ਜਾ ਕੇ ਆਏ ਆ।
ਇਸ ਤੇ ਬੈਠੇ, ਇਸ ਤੋਂ ਉੱਪਰ ਚੜੇ
ਫਸਟ ਟਾਈਮ ਜਦੋਂ ਅਸੀਂ ਫਰਾਂਸ ਗਏ ਸੀ, ਉਦੋਂ ਇੱਥੇ ਉੱਪਰ ਇੱਥੋਂ ਤੱਕ ਜਾ ਕੇ ਆਏ ਸੀ। ਬਹੁਤ ਸੋਹਣਾ।
ਨਹੀਂ, ਇੱਥੇ ਤੱਕ ਨਹੀਂ ਗਏ ਸੀ ਆਪਾਂ।
ਨਹੀਂ, ਇਹ ਮਿਡ ਚ ਇੱਥੇ ਸੀ, ਇੱਥੇ ਸੀ।
ਇਹ ਨਹੀਂ ਨਹੀਂ ਨਹੀਂ, ਉਹ ਨੀਚੇ ਨੀਚੇ ਇੱਥੇ ਤੱਕ ਗਏ ਸੀ ਆਪਾਂ, ਸੈਕਿੰਡ ਫਲੋਰ ਤੱਕ, ਉੱਪਰ ਤਾਂ ਜਾ ਹੀ ਨਹੀਂ ਸਕਦੇ।
ਅੱਛਾ, ਇੱਥੇ ਤੱਕ ਗਏ ਸੀ। ਹਾਂ,
ਹਾਂ, ਇੱਥੇ ਤੱਕ ਗਏ ਸੀ ਆਪਾਂ। ਅ, ਹਾਂ, ਇੱਥੇ ਤੱਕ ਗਏ ਸੀ, ਉੱਪਰ ਅਲਾਊਡ ਹੀ ਨਹੀਂ ਆ ਜਾਣਾ ਮੇਰੇ ਖਿਆਲ 'ਚ।
ਨਹੀਂ ਨਹੀਂ, ਮਤਲਬ ਹਾਂ ਇੱਥੇ ਸੀ। ਹਾਂ ਹਾਂ, ਇੱਥੇ ਸੀ, ਇੱਥੇ ਤੇ ਬਹੁਤ ਮਜ਼ਾ ਆਇਆ ਸੀ ਜਦੋਂ ਗਏ ਸੀ ਇੱਥੇ ਨਾ।
ਇੱਥੇ ਗਏ ਸੀ ਆਪਾਂ। ਇਹ ਬੜਾ ਨਾ ਬਹੁਤ ਆਨੰਦ ਆਇਆ ਸੀ ਵੈਸੇ।
ਸਹੀ ਗੱਲ ਆ।
ਕਦੇ ਜ਼ਿੰਦਗੀ 'ਚ ਦੁਬਾਰਾ ਫਰਾਂਸ ਜ਼ਰੂਰ ਜਾਵਾਂਗੇ।
ਹੂੰ, ਸਹੀ ਗੱਲ।
ਯੂਰਪ ਦੇ ਹਾਲੇ ਬੜੇ ਦੇਸ਼ ਨੇ ਜਿਹੜੇ ਘੁੰਮਣ ਵਾਲੇ ਨੇ, ਬਹੁਤ ਸੋਹਣਾ ਕਿਉਂਕਿ ਯੂਰਪ।
ਅੱਛਾ, ਇਹ ਗਿਫਟ ਮਿਲਿਆ ਜਿਹੜਾ ਉਹ ਆ?
ਇਹ ਗਿਫਟ ਮਿਲਿਆ ਤਵਾ,
ਤਵਾ, ਨਾਨ ਸਟਿਕ ਡੋਸਾ ਤਵਾ। ਮੈਂ ਵੈਸੇ ਵੇਖ ਹੀ ਰਹੀ ਸੀ, ਮਤਲਬ ਮੈਂ ਆਨਲਾਈਨ ਹੀ ਵੇਖ ਰਹੀ ਸੀ ਕਿ ਮੈਂ ਡੋਸਾ ਤਵਾ ਮੰਗਵਾਉਣੀ ਆ, ਕਿਉਂਕਿ ਹੁਣ ਮੈਂ ਡੋਸਾ ਬਣਾਇਆ ਕਰੂੰਗੀ ਘਰੇ ਤੇ ਬਣਾਉਣ ਦੀ ਕੋਸ਼ਿਸ਼ ਕਰਦੇ ਆ ਡੋਸਾ। ਤੇ ਹੁਣ ਆਪਾਂ ਇੱਥੇ ਬਣਾ ਕੇ ਟਰਾਈ ਕਰਾਂਗੇ ਕਿ ਭਲਾ ਡੋਸਾ ਬਣਦਾ ਕਿ ਨਹੀਂ ਬਣਦਾ, ਕਿਉਂਕਿ ਮੈਂ ਇੱਕ ਵਾਰੀ ਬਣਾਇਆ ਸੀ ਪਰ ਨਾਰਮਲ ਤਵੇ ਤੇ ਬਣਾਇਆ ਸੀ, ਉਹ ਛੋਟਾ ਜਿਹਾ ਬਣਦਾ ਕਿਉਂਕਿ ਉਹ ਛੋਟਾ ਤਵਾ ਹੁੰਦਾ ਨਾ ਆਪਣਾ ਨਾਲੇ।
ਇਹ ਫ੍ਰੀ ਨਹੀਂ ਮਿਲਿਆ, ਇਹ ਮੈਂਬਰਸ਼ਿਪ ਲਿੱਤੀ ਮੈਂ ਅ, ਉਹਨਾਂ ਦੀ ਹੋਮ ਸੈਂਟਰ ਦੀ।
ਹਾਂ ਸਰ।
ਹੋਮ ਸੈਂਟਰ ਦੀ ਮੈਂਬਰਸ਼ਿਪ ਲੈਣ ਨਾਲ ਮਤਲਬ ਹਜ਼ਾਰ ਰੁਪਏ ਦੀ ਮੈਂਬਰਸ਼ਿਪ ਹੈ ਤੇ ਉਹਦੇ ਨਾਲ ਆਹ ਤਵਾ ਫ੍ਰੀ ਮਿਲ ਗਿਆ। ਬਾਰਾਂ ਤੇਰਾਂ ਸੌ ਦਾ ਤਾਂ ਤਵਾ ਹੀ ਹੈ।
ਹਾਂਜੀ।
ਮਤਲਬ ਮੈਂਬਰਸ਼ਿਪ ਇੱਕ ਕਿਸਮ ਦੀ ਫ੍ਰੀ 'ਚ ਹੀ ਮਿਲ ਗਈ ਆ। ਬਾਰਾਂ ਤੇਰਾਂ ਸੌ ਦਾ ਤਵਾ ਹੈ ਤੇ ਮੈਨੂੰ ਹਜ਼ਾਰ ਰੁਪਏ ਦੀ ਮੈਂਬਰਸ਼ਿਪ ਪਈ ਹੈ, ਤੇ ਉਹਦੇ ਨਾਲ ਜੇ ਅਗਲੇ ਫਿਊਚਰ 'ਚ ਮੈਂ ਪੰਦਰਾਂ ਦਿਨ ਬਾਅਦ ਹੋਮ ਸੈਂਟਰ ਤੋਂ ਕੋਈ ਵੀ ਸ਼ਾਪਿੰਗ ਕਰਦਾ, ਵੀਹ ਪਰਸੈਂਟ ਦਾ ਮੈਨੂੰ ਡਿਸਕਾਊਂਟ ਮਿਲੇਗਾ, ਉਹ ਮੇਰਾ ਫਾਇਦਾ ਹੋ ਜਾਣਾ ਹੈ। ਠੀਕ ਹੈ ਤਵਾ ਇਹ। ਹੋਰ ਕੀ ਲਿਆਂਦਾ?
ਬਸ ਇੰਨੀ ਹੈ।
ਬਸ
ਹੋਰ
ਯਾਰ ਐਂ ਤਾਂ ਲੱਗ ਰਿਹਾ ਪੈਸੇ ਤਾਂ ਜ਼ਿਆਦਾ ਦੇ ਆਏ ਆ ਜਿਵੇਂ।
ਫਿਰ ਉਹ ਆਪਾਂ ਵੀ ਕੀਤੀ ਨਾ ਮੈਂਬਰਸ਼ਿਪ ਵਾਲਾ ਸੀਨ ਵੀ ਕਰ ਲਿਆ ਨਾ ਵਿੱਚ।
ਆ ਮੈਂਬਰਸ਼ਿਪ ਵੀ ਲੈ ਲਈ ਨਾ, ਚਲ ਨਹੀਂ ਠੀਕ ਹੈ, ਚਲੋ ਫਿਰ ਵੀ। ਉਹ ਜਿਹੜੀ ਉਹ ਹੈ ਨਾ ਪੇਂਟਿੰਗ ਚਾਰ ਚਾਰ ਸੌ ਰੁਪਏ ਦੀ ਹੈ, ਲੈਂਪ ਪੰਦਰਾਂ ਸੋਲਾਂ ਸੌ ਰੁਪਏ ਦਾ ਹੈ, ਹਜ਼ਾਰ ਰੁਪਏ ਦੀ ਮੈਂਬਰਸ਼ਿਪ ਹੋ ਗਈ, ਤੇਰਾਂ ਕੁ ਸੌ ਰੁਪਏ ਦੀ ਬੈੱਡ ਸ਼ੀਟ ਹੋ ਗਈ, ਤੇ ਉਹ ਮੁੱਦਾ ਜੀ ਵਾਲਾ ਪਲਾਂਟ ਚਾਰ ਪੰਜ ਸੌ ਦਾ ਉਹ ਹੈ, ਹੋ ਗਿਆ ਪੂਰਾ ਪੈਸਾ।
ਹੂੰ ਹੂੰ ਹਾਂ, ਮੁੱਦਾ ਜੀ ਵਾਲਾ ਪਲਾਨ। ਹਾਂ, ਚਲੋ ਟਰਾਈ ਕਰਕੇ ਦੇਖਾਂਗੇ ਇਹਦੇ ਫਿਰ।
ਹੂੰ ਦੋਸਤੋ, ਇੱਕ ਮੈਂ ਤਾਂ ਹੀ ਰੇਟ ਦੱਸਦੇ ਨੇ ਵੀ ਤੁਸੀਂ ਡੈਫੀਨੇਟਲੀ ਕਈ ਮੇਰੇ ਵੀਰ ਮੇਰੀ ਭੈਣਾਂ ਪੁੱਛਣਗੀਆਂ ਕਮੈਂਟਸ ਵੀ ਆਹ ਕਿੰਨੇ ਦੀ ਆ, ਕਿੰਨੇ, ਚਾਰ ਚਾਰ ਸੌ ਦੀ ਪੇਂਟਿੰਗ ਹੈ। ਚਲੋ ਤੁਹਾਨੂੰ ਦੱਸਤਾ, ਤੁਸੀਂ ਦੇਖ ਲਿਓ ਹਨਾ। ਤੇ ਬਾਕੀ ਜਦੋਂ ਲਗਾਵਾਂਗਾ ਮੈਂ ਆਪਣੇ ਉੱਥੇ ਆਫਿਸ 'ਚ, ਉਦੋਂ ਵੀ ਤੁਹਾਨੂੰ ਦਿਖਾ ਦੂੰਗਾ ਹਨਾ। ਤੇ ਹੁਣ ਰੋਟੀ ਖਾਣ ਦਾ ਸਾਡਾ ਟਾਈਮ ਹੋ ਗਿਆ, ਰੋਟੀ ਖਾਈਏ। ਪਹਿਲਾਂ ਤਾਂ ਸੋਚਿਆ ਸੀ ਬਾਹਰੋਂ ਖਾ ਲਈਏ, ਪਰ ਨਹੀਂ, ਬਾਹਰੋਂ ਨਹੀਂ ਖਾਣੀ, ਘਰੋਂ ਹੀ ਖਾਵਾਂਗੇ ਆਪਾਂ। ਘਰ ਦੀ ਜੋ ਸਵਾਦ ਆਉਂਦਾ, ਬਾਹਰ ਦਾ ਨਹੀਂ ਆਉਂਦਾ। ਉਹ ਰੋਟੀ ਖਾ ਲਈ ਪਹਿਲਾਂ, ਤੇ ਨਾਲ ਫਿਰ ਮੈਂ ਕੋਈ VLOGS ਦੇਖਣੇ ਨੇ।
ਸਹੀ ਗੱਲ ਹੈ।
ਇੱਕ ਗਰੁੱਪ ਗਿਆ ਹੋਇਆ ਜੀ ਇੰਗਲੈਂਡ ਗੱਡੀ ਦੇ ਉੱਪਰ, ਮੈਂ ਉਹਨਾਂ ਨੂੰ ਦੇਖਦਾ ਹੁੰਦਾ, ਮੈਨੂੰ ਬੜਾ ਵਧੀਆ ਲੱਗਦਾ, ਪੂਰਾ ਗਰੁੱਪ ਜਾ ਰਿਹਾ, ਉਹ ਮੈਂ ਉਹਨਾਂ ਨੂੰ ਫੋਲੋ ਕਰ ਰਿਹਾ। ਤੇ ਬਾਕੀ ਚੜ੍ਹਦੀ ਕਲਾ ਹੈ ਜੀ। ਤੁਸੀਂ ਬਹੁਤ ਪਿਆਰ ਦਿੰਦੇ ਹੋ, ਭੈਣਾਂ ਮੇਰੀਆਂ, ਮੇਰੀ ਆਂਟੀਆਂ, ਵੱਡੇ ਵੀਰ, ਛੋਟੇ ਵੀਰ, ਛੋਟੀਆਂ ਭੈਣਾਂ, ਬਹੁਤ ਮੈਸੇਜ ਕਰਦੇ ਹੋ, ਕਮੈਂਟ ਕਰਦੇ ਹੋ, ਦਿਲ ਤੋਂ ਤੁਹਾਡਾ ਧੰਨਵਾਦ। ਇੱਕ ਚੀਜ਼ ਯਾਦ ਰੱਖਿਓ, ਆਪਣੇ ਮਾਂ ਪਿਓ ਦਾ ਸਤਿਕਾਰ ਕਰੋ, ਬਜ਼ੁਰਗਾਂ ਦਾ ਸਤਿਕਾਰ ਕਰੋ। ਦੂਸਰੇ ਨੰਬਰ ਤੇ ਸੱਚੀ ਗੱਲ ਇਹ, ਡੇਰੇਵਾਦ ਨੂੰ ਛੱਡੋ, ਆਪਣੇ ਇੱਕ ਗੁਰੂ ਦੇ ਹੋ ਕੇ ਰੱਖੋ ਰਹੋ, ਪਾਪ ਪਾਪ ਪਖੰਡਾਂ ਤੋਂ ਦੂਰ ਰਹੋ, ਗੁਰੂ ਗ੍ਰੰਥ ਸਾਹਿਬ ਜੀ ਅੱਗੇ ਸਿਰਫ ਸੀਸ ਨਿਵਾਓ, ਕੱਟੜ ਸੱਚੇ ਹਿੰਦੂ ਸੱਚੇ ਹਿੰਦੂ ਬਣੋ, ਸੱਚੇ ਸਿੱਖ ਸੱਚੇ ਸਿੱਖ ਬਣੋ, ਆਪਣੇ ਧਰਮ ਵਿੱਚ ਪੱਕੇ ਰਹੋ, ਡੇਰੇਵਾਦਾਂ ਤੋਂ, ਸਾਧਾਂ ਤੋਂ, ਪਖੰਡੀਆਂ ਤੋਂ ਬਚੋ, ਆਪਣੇ ਧਰਮ ਵਿੱਚ ਪੱਕੇ ਰਹੋ। ਬਾਕੀ ਮਾਫੀ ਚਾਹੁੰਦਾ ਜੇ ਕੋਈ ਗਲਤ ਬੋਲਿਆ ਗਿਆ, ਪਰ ਆਪਣੇ ਧਰਮ ਵਿੱਚ ਪੱਕੇ ਰਹੋ। ਦੂਸਰੇ ਨੰਬਰ ਤੇ ਆਪਣੇ ਪੰਜਾਬ, ਆਪਣੀ ਪੰਜਾਬੀਅਤ ਨੂੰ ਸਭ ਤੋਂ ਉੱਪਰ ਰੱਖੋ, ਠੀਕ ਹੈ?
ਹੂੰ, ਬਿਲਕੁਲ
ਸਭ ਤੋਂ ਉੱਪਰ ਸਾਡਾ ਪੰਜਾਬ, ਸਾਡੀ ਪੰਜਾਬੀਅਤ ਹੋਣੀ ਚਾਹੀਦੀ। ਕਿਤੇ ਵੀ ਪੰਜਾਬੀ ਵੀਰ ਭਰਾ ਦਿਖੇ ਜਿਹੜਾ ਰੇਹੜੀ ਲਾਉਂਦਾ, ਫਰੂਟ ਵੇਚਦਾ, ਸਬਜ਼ੀਆਂ ਵੇਚਦਾ, ਪੰਜਾਬੀ ਆਪਣਾ ਸਰਦਾਰ ਵੀਰ ਭਰਾ ਹੋਵੇ ਜਾਂ ਪੰਜਾਬ ਦਾ ਰਹਿਣ ਵਾਲਾ ਹੋਵੇ, ਸਰਦਾਰ ਹੋਵੇ ਜਾਂ ਕੋਈ ਹੋਰ ਧਰਮ ਦਾ ਵੀ ਹੋਵੇ, ਪੰਜਾਬ ਦਾ ਹੋਵੇ, ਰਵਾਸੀ ਹੋਵੇ ਪੰਜਾਬ ਦਾ, ਉਹਦੀ ਜ਼ਰੂਰ ਮਦਦ ਕਰੋ। ਸਬਜ਼ੀ ਲਓ ਉੱਥੋਂ, ਜੇ ਕੋਈ ਫੂਡ ਵੇਚ ਰਿਹਾ, ਕੋਈ ਫਾਸਟ ਫੂਡ ਥੋੜ੍ਹਾ ਬਹੁਤਾ ਉਹ ਵੀ ਲੈ ਲਓ, ਮਦਦ ਕਰੋ, ਬੜਾ ਵਧੀਆ ਲੱਗਦਾ। ਕਿਉਂਕਿ ਉਪਰਾਲਾ ਬਾਹਰਲੇ ਮੁਲਕਾਂ 'ਚ ਜਾਣ ਨਾਲੋਂ ਬੈਟਰ ਜਿਹੜੇ ਵੀਰ ਭਰਾ ਇੱਥੇ ਕੁਝ ਨਾ ਕੁਝ ਕਰ ਰਹੇ ਨੇ, ਆਪਣੇ ਪੰਜਾਬ ਦੇ ਵਿੱਚ ਮਿਹਨਤ ਕਰਦੇ ਨੇ, ਉਹਨਾਂ ਦਾ ਸਾਥ ਜ਼ਰੂਰ ਦਿਓ, ਲੈ ਲੈਣੀ ਚਾਹੀਦੀ ਹੈ।
ਸਹੀ ਗੱਲ।
ਖਾਸ ਕਰਕੇ ਬਜ਼ੁਰਗਾਂ ਤੋਂ ਜ਼ਰੂਰ ਚੀਜ਼ ਲੈਣੀ ਚਾਹੀਦੀ ਹੈ।
ਹੂੰ, ਕਿਉਂਕਿ ਮਤ
ਇਹ ਇਹ ਮੈਂ ਤੁਹਾਨੂੰ ਇਹ ਨਹੀਂ ਦੱਸ ਰਿਹਾ ਵੀ ਤੁਸੀਂ ਮੈਨੂੰ, ਮੇਰੇ ਵੀਰ, ਤੁਸੀਂ ਭੈਣ ਹੋ, ਭੈਣ ਭਰਾ ਹੋ, ਤੁਸੀਂ ਮੈਨੂੰ ਪਤਾ ਜੱਜ ਨਹੀਂ ਕਰੋਗੇ ਵੀ ਅਸੀਂ ਹੋਮ ਸੈਂਟਰ ਤੋਂ ਲੈ ਕੇ ਆਏ ਤੇ ਅਸੀਂ ਤੁਹਾਨੂੰ ਦੱਸ ਰਹੇ ਹਾਂ ਵੀ ਉਹਨਾਂ ਤੋਂ ਲਓ। ਅਸੀਂ ਲੈਂਦੇ ਹਾਂ, ਅਸੀਂ ਲੈਂਦੇ ਹਾਂ,
ਨਹੀਂ ਨਹੀਂ ਹਾਂ ਹਾਂ ਅਸੀਂ ਸਾਰੀਆਂ ਥਾਵਾਂ ਤੋਂ ਲੈ ਲੈਂਦੇ ਹਾਂ, ਨਾਰਮਲ ਸ਼ਾਪ ਵੀ ਹੋਵੇ ਨਾ। ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਅਸੀਂ ਇਬਾਦਤ ਦੇ ਕੱਪੜੇ ਨਾਰਮਲ ਸ਼ਾਪ ਤੋਂ ਵੀ ਲੈਣੀ ਆ, ਫਸਟ ਕਰਾਈ ਤੋਂ ਵੀ ਲੈ ਲੈਂਦੇ ਹਾਂ, ਜਿੱਥੋਂ ਮੈਨੂੰ ਅੱਛੀ ਲੱਗਦੀ ਚੀਜ਼ ਮੈਂ ਲੈ ਲੈਂਦੀ ਆ।
ਉਹ ਉੱਥੋਂ ਲੈਂਦੇ ਹਾਂ। ਇਹ ਇਹਦਾ ਮਤਲਬ ਇਹ ਨਹੀਂ ਵੀ ਇਹ ਆਪਾਂ ਇੱਥੋਂ ਲਿਆਂਦਾ ਤੇ ਇੱਥੋਂ ਹੀ ਲੈਂਦੇ ਹਾਂ, ਇੱਥੋਂ ਤਾਂ ਕਦੇ ਕਦੇ ਲੈਂਦੇ ਹਾਂ, ਵੀ ਸਿੱਧੀ ਜਿਹੀ ਗੱਲ ਹੈ ਯਾਰ।
ਇਹ ਨਹੀਂ ਕਿ ਹਾਂ ਉਹ ਆਪੇ ਰੇੜ ਕੇ ਆਈ ਸ਼ਕਲੀ ਇੱਧਰੋਂ।
ਉੱਥੋਂ ਆਪ ਲੜਕੀ ਆ ਗਈ ਜੇ।
ਆਪੇ ਰੁੜ ਕੇ ਆ ਗਈ ਹੈ। ਇਹ ਤਾਂ ਬਹੁਤ ਦੂਰ ਬੈਠੀ ਸੀ।
ਆ ਉੱਥੇ ਬਿਠਾ ਕੇ ਆਈ ਸੀ ਇਹਨੂੰ ਮੈਂ ਜਿੱਥੇ ਖਿਡੌਣੇ ਆ ਇਹਦੇ। ਸ਼ਾਇਦ ਇਹ ਥੱਲੇ ਕੋਈ ਚੀਜ਼ ਆ ਪਈ।
ਹੂੰ, ਰਾੜਾ ਹੀ ਰੇੜਾ ਹੀ ਰੇੜਾ ਹੀ। ਇਹ ਕੀੜਾ
ਇਬਾਦਤ,
ਇੰਨੀ ਦੂਰ ਆ ਕੇ ਤੁਸੀਂ ਪੈਂਡਾ ਤੈਅ ਕਰਕੇ।
ਤੁਸੀਂ ਮੰਮਾ ਨੇ ਤੁਹਾਨੂੰ ਦੇਖਿਆ ਹੀ ਨਹੀਂ, ਤੁਸੀਂ ਓਲੇ ਓਲੇ ਲੁੱਕ ਕੇ ਆ ਵੀ ਗਏ ਹੋ।
ਚਲੋ ਠੀਕ ਹੈ ਦੋਸਤੋ, ਮਾਫ ਕਰਿਓ ਜੇ ਕੋਈ ਘੱਟ ਵੱਧ ਬੋਲਿਆ ਗਿਆ ਹੋਵੇ, ਪਰ ਖੂਨ ਵਿੱਚ ਪੰਜਾਬੀਅਤ ਹੁੰਦੀ, ਇਸ ਕਰਕੇ ਬੋਲ ਦਿੰਦੇ ਆ।
ਹੂੰ
ਤੇ ਜਿੱਥੋਂ ਵੀ ਸਾਨੂੰ ਚੀਜ਼, ਅਸੀਂ ਵੱਡੀ ਛੋਟੀ ਥਾਂ ਨਹੀਂ ਦੇਖਦੇ, ਜਿੱਥੋਂ ਵੀ ਸਾਨੂੰ ਚੰਗੀ ਲੱਗਦੀ ਚੀਜ਼ ਲੈ ਲੈਂਦੇ। ਇਹ ਨਹੀਂ ਵੀ ਸਿਰਫ ਹਵਾ ਕਰਨ ਦੇ ਚੱਕਰ 'ਚ ਤੁਹਾਨੂੰ ਦਿਖਾ ਦਿੰਦਾ। ਅੱਜ ਕਿਰਨ ਦਾ ਮਨ ਸੀ ਕਿ ਆਪਾਂ ਚੱਲੀਏ ਕਿਤੇ ਸ਼ਾਪਿੰਗ ਕਰਨ, ਹੈ ਨਾ? ਤੇ ਇਹ ਸਾਹਮਣੇ ਆਓ, ਸਾਹਮਣੇ ਇੱਥੇ ਆਓ। ਕਿਰਨ,
ਹਾਂ, ਮਤਲਬ ਬੜੇ ਦਿਨਾਂ ਤੋਂ ਇਹ ਸੀ ਕਿ ਤਾਂ ਬਾਹਰ ਅੰਦਰ ਨਹੀਂ ਗਏ ਹੈਗੇ। ਚਲੋ ਆਪਾਂ ਵੀ ਆਫਿਸ ਕਰਕੇ ਬਿਜ਼ੀ ਸੀ ਸਾਰਾ ਹਨਾ, ਤੇ ਬਾਹਰ ਅੰਦਰ ਨਹੀਂ ਜਾਇਆ ਗਿਆ ਸਾਡੇ ਕੋਲ। ਤੇ ਕਿੱਥੋਂ ਘੁੰਮ ਕੇ ਇਹ ਪਤਾ ਕਿੱਥੋਂ ਆਈ ਹੈ ਚਿੱਪੀ?
ਆਏ ਮੈਨੂੰ ਬੜਾ ਬੜਾ ਵਧੀਆ ਲੱਗ ਰਿਹਾ ਯਾਰ।
ਪਤਾ ਕਿੱਥੋਂ ਆਈ ਆ?
ਹਾਂ,
ਇੱਧਰਲੀ ਸਾਈਡ ਇਹਦੀ ਚਟਾਈ ਆ, ਖਿਡੌਣੇ ਪਏ ਆ ਇੱਧਰਲੀ ਸਾਈਡ। ਇਹ ਸਾਰਾ ਕਵਰ ਕਰਕੇ ਨਾ, ਇੱਧਰੋਂ ਸਾਰਾ ਕਵਰ ਕਰਕੇ ਇੱਥੋਂ ਦੀ ਘੁੰਮ ਕੇ ਆਈ ਆ।
ਇਹ
ਸੀਰੀਅਸਲੀ ਮੈਨੂੰ ਆਪ ਬਹੁਤ ਵਧੀਆ ਲੱਗਿਆ। ਅਜੇ ਵੀ ਤੁਹਾਡੀ ਚੱਪਲ ਕੋਲ ਗਈ ਮੈਂ, ਚੱਪਲ ਫਿਰ ਵੀ ਉੱਤੇ ਰੱਖ ਕੇ ਫਿਰ ਪਹੁੰਚ ਗਈ ਉੱਤੇ ਚੱਪਲ ਕੋਲ।
ਚੱਪਲ ਕੋਲ ਪਹੁੰਚ ਗਈ ਹੈ। ਚਲੋ ਫਿਰ ਕਰ ਲਈ ਸ਼ਾਪਿੰਗ, ਹੁਣ ਖੁਸ਼ ਹੋ?
ਹਾਂ, ਤੇ ਨਹੀਂ, ਮੈਂ ਮੇਰੀ ਗੱਲ ਵਿੱਚ ਰਹਿ ਗਈ।
ਆਏ
ਮੈਂ ਇਹ ਕਹਿਣ ਲੱਗੀ ਸੀ ਕਿ ਕਾਫੀ ਦਿਨਾਂ ਤੋਂ ਜਿਵੇਂ ਅਸੀਂ ਥੋੜਾ ਬਿਜ਼ੀ ਸੀ ਆਫਿਸ ਦੇ ਵਿੱਚ ਹਨਾ, ਤੇ ਬਾਹਰ ਅੰਦਰ ਨਹੀਂ ਗਏ, ਤੇ ਵੈਸੇ ਹੀ ਜਿੱਦਾਂ ਹੋ ਜਾਂਦਾ ਕਈ ਵਾਰੀ ਘਰੇ ਰਹਿ ਰਹਿ ਕੇ ਹਨਾ। ਤੇ ਮੈਂ ਫਿਰ ਮੈਨੂੰ ਇਹ ਸੀ ਕਿ ਮੈਂ Amazon ਤੋਂ ਵੀ ਕੋਈ ਚੀਜ਼ ਵੇਖਣੀ ਹੈ ਸ਼ਿੱਪੀ ਵਾਸਤੇ। ਮੇਰੇ ਦਿਮਾਗ 'ਚ ਇੱਕਦਮ ਆਇਆ ਕਿ ਜਿਹੜਾ ਸੁਪਰ ਨੜਿੰਨਵੇਂ ਆ, ਉੱਥੋਂ ਸਸਤੀਆਂ ਚੀਜ਼ਾਂ ਮਤਲਬ ਮਿਲਦੀਆਂ ਨੇ ਵਧੀਆ ਨਾਲੇ ਹਨਾ। ਤੇ ਫਿਰ ਜਦੋਂ ਅਸੀਂ ਅਹ, ਗਏ ਤੇ ਪਰ ਉਹ ਬੰਦ ਸੀ। ਫਿਰ ਅਸੀਂ ਹੋਮ ਸੈਂਟਰ, ਮੈਂ ਕਿਹਾ ਚੱਲ ਕੋਈ ਨਹੀਂ, ਹੋਮ ਸੈਂਟਰ 'ਚ ਕੋਈ ਛੋਟੀ ਮੋਟੀ ਜ਼ਿਆਦਾ ਮਹਿੰਗੀਆਂ ਨਹੀਂ ਚੀਜ਼ਾਂ ਲੈਂਦੇ ਆਪਾਂ, ਪਰ ਰੀਜ਼ਨੇਬਲ ਪ੍ਰਾਈਸ ਵਾਲੀਆਂ ਲੈ ਲੈਣੇ। ਫਿਰ ਆਪਾਂ ਇਸ ਕਰਕੇ ਉੱਥੋਂ ਸ਼ਾਪਿੰਗ ਕਰ ਆਏ। ਤੇ ਬਾਕੀ ਜਿਹੜੀ ਸ਼ਿੱਪੀ ਨੇ ਗੱਲ ਕਹੀ ਆ ਕਿ ਮਤਲਬ ਆਪਣਾ ਇਹ ਅਸੀਂ ਗੱਲ ਅੱਜ ਤਾਂ ਕਰ ਰਹੇ ਕਿਉਂਕਿ ਅਸੀਂ ਜਿਵੇਂ ਨਿਊਜ਼ ਵਗੈਰਾ ਜਿੱਦਾਂ ਹੀ ਆਪਣੀ YouTube ਵੇਖੀ ਦੀ ਆ ਨਿਊਜ਼ਾਂ। ਬਾਬੂ ਚੱਪਲ ਨਹੀਂ ਛੱਡ। ਜਿਵੇਂ ਅਸੀਂ ਕਿਹਨੂੰ ਨਹੀਂ ਰੇੜ ਲੈਣ ਤੋਂ ਮਸਾਂ ਤਾਂ ਰਿੜ ਰਹੀ ਹੈ।
ਇਹਨੂੰ ਚੱਕ ਲਓ, ਚੱਕ ਲਓ, ਇਹਨੂੰ ਚੱਕ ਲਓ, ਇਹਨੂੰ ਇਬਾਦਤ ਬਸ ਉਧਰ ਚੱਪਲ ਪਰਾਂ ਸਾਡੇ ਉਹ।
ਜਿਵੇਂ ਸ਼ਿੱਪੀ ਗੱਲ ਕਰ ਰਹੇ ਸੀ ਕਿ ਇੱਦਾਂ ਪੰਜਾਬ ਮਤਲਬ ਪੰਜਾਬੀਆਂ ਦਾ ਸਾਥ ਦਿਓ ਹਨਾ, ਹਰ ਏਕਤਾ ਏਕਤਾ ਬਣਾ ਕੇ ਰੱਖੋ। ਕਿਉਂ? ਕਿਉਂਕਿ ਆਪਾਂ YouTube ਤੇ ਜਦੋਂ ਅਸੀਂ YouTube ਖੋਲ੍ਹਦੇ ਹਾਂ, ਕੋਈ ਨਾ ਕੋਈ ਵਾਰਦਾਤ ਹੋਈ ਹੁੰਦੀ ਆ ਆਪਣੇ ਪੰਜਾਬ ਦੇ ਵਿੱਚ, ਕਿਤੇ ਗੋਲੀਆਂ ਚੱਲ ਗਈਆਂ, ਕਿਤੇ ਕੁਛ ਹੋ ਗਿਆ। ਮਤਲਬ ਉਹੀ ਗੱਲ ਆ ਨਾ ਕਿ ਜਿਹੜਾ ਆਉਣ ਵਾਲਾ ਸਮਾਂ ਵਾ ਸੱਚੀ ਉਹ ਭਿਆਨਕ, ਬਹੁਤ ਬਹੁਤ ਭਿਆਨਕ ਸਮਾਂ ਵਾ। ਮਹਾਂਪੁਰਸ਼ਾਂ ਦੇ ਜਿਹੜੇ ਬਚਨ ਨੇ ਉਹ ਸਹੀ ਗੱਲ ਆ, ਮੈਨੂੰ ਲੱਗਦਾ ਹੌਲੀ ਹੌਲੀ ਉਹ ਸੱਚ ਹੁੰਦੇ ਜਾ ਰਹੇ ਆ ਕਿ ਆਉਣ ਵਾਲਾ ਸਮਾਂ ਜਿਹੜਾ ਬੜਾ ਮਾੜਾ ਵਾ। ਤੇ ਅਸੀਂ ਸਾਰਿਆਂ ਨੂੰ ਇਹੀ ਰਿਕੁਐਸਟ ਕਰਦੇ ਆ ਕਿ ਸਾਰੇ ਇੱਕ ਦੂਜੇ ਨਾਲ ਮਿਲ ਜੁਲ ਕੇ ਰਹੋ, ਪਿਆਰ ਬਣਾ ਕੇ ਰੱਖੋ।
ਓ ਮਾਈ ਗੋਡ,
ਕੀ ਕਰ
ਇਹ ਅੱਜ ਨਵੀਂ ਨਵੀਂ ਚੀਜ਼ਾਂ ਚੱਕ ਰਹੀ, ਖੜੀ ਹੋ ਗਈ ਆਪੀ।
ਟੋਪੀ ਖੜੀ ਹੋ ਗਈ ਜਿੱਪੀ
ਇਹ ਅੱਜ ਕੀ ਖਾਧਾ ਇਹਨੇ?
ਹੋਮ ਸੈਂਟਰ ਕੋ
ਹੋਮ ਸੈਂਟਰ ਘੁੰਮ ਕੇ ਆ ਗਈ ਹੈ, ਖੜੀ ਹੋ ਗਈ ਆਪੀ।
ਆਪੇ ਖੜੀ ਹੋ ਕੇ ਤੇ ਇਹਦੇ ਨਾਲ
ਓਏ ਐ ਡਿੱਗੀ ਹੂੰ ਕੀ ਡਿੱਗੀ ਹੁਣ?
ਇਦਾਂ ਹੀ ਇਦਾਂ ਹੀ ਸਿੱਖੂਗੀ।
ਆਪੀ ਖੜਾ, ਆਪੀ ਖੜਾ ਹੋ ਜਾ, ਹੋ ਜਾ, ਹੋ ਜਾ। ਦੇਖੋ ਹੋ ਰਹੀ ਹੈ, ਹੋ ਰਹੀ ਹੈ ਇਹ ਮੇਰੇ।
ਕਿਸੇ ਨੇ ਕਮੈਂਟ ਕੀਤਾ ਸੀ ਉਦਾਂ ਕਿ ਇਹਨੂੰ ਮਤਲਬ ਜਿੱਦਾਂ ਆਹ ਚੀਜ਼ ਇਹਦੇ ਨਾਲ ਨਾਲ ਇਹਨੂੰ ਤੁ- ਤੁਰਨ ਦੀ ਕੋਸ਼ਿਸ਼ ਕਰਿਆ ਖਿਲਾਰਿਆ ਕਰੋ, ਆਪਣੇ ਤੁਰੂਗੀ ਫਿਰ ਤੁਰਨਾ ਛੇਤੀ ਸਿੱਖੂਗੀ ਇਹ।
ਹੂੰ ਹੂੰ ਮੁਝੇ ਖੜਾ ਬਾਬੂ, ਹੋ ਜਾ। ਦੱਸ ਛੇੜੋ ਨਾ, ਆਪੀ ਹੋਏਗੀ, ਛੱਡ ਦੋ ਤੁਸੀਂ। ਮੇਰਾ ਪੁੱਤ ਸਟਰੋਂਗ ਹੈ, ਆਪਣੇ ਰਸਤੇ ਆਪ ਬਣਾਏਗਾ ਇਹ।
ਇਹ ਨੀਂਦ ਆ ਰਹੀ ਹੈ ਇਹਨੂੰ ਐਕਚੁਅਲੀ।
ਹਾਂ, ਚਲ ਆ ਆ ਮੰਮਾ ਕੋਲ ਆਏ ਮੇਰੀ ਜਾਨ।
ਚਲੋ,
ਚਲੋ ਠੀਕ ਆ, ਅੱਜ ਦਾ ਵਲੌਗ ਅਸੀਂ ਅੱਜ ਇੱਥੇ ਹੀ ਖਤਮ ਕਰਦੇ ਆ। ਕੱਲ ਮਿਲਾਂਗੇ ਇੱਕ ਨਵੇਂ ਵਲੌਗ ਨਾਲ, ਨਵੇਂ ਸ਼ੁਰੂਆਤ ਨਾਲ, ਨਵੇਂ ਦਿਨ ਨਾਲ। ਸਾਨੂੰ ਦਿਓ ਅੱਜ ਇਜਾਜ਼ਤ, ਇਬਾਦਤ, bye bye.
bye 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 bye.